ਅਸੀਂ ਖੜ੍ਹੇ ਹਾਂ ਜੀ ਬਲਾਚੌਰ Nawanshsr ਮੁੱਖ ਮਾਰਗ ਤੇ ਪਿੰਡ ਗੜ੍ਹੀ ਕਾਨੂੰਗੋਆ, ਜਿੱਥੇ ਕਿਸਾਨ ਜਿਹੜੇ ਹੈਗੇ ਸੀ, ਉਹ ਜਿਹੜੇ ਹੈਗੇ ਆ ਉਹ ਚੰਡੀਗੜ੍ਹ ਵੱਲ ਨੂੰ ਕੂਚ ਕਰ ਰਹੇ ਸੀ। ਉਹਨਾਂ ਦੀਆਂ ਜਿਹੜੀਆਂ ਟਰਾਲੀਆਂ ਹੈਗੀਆਂ ਪੁਲਿਸ ਪ੍ਰਸ਼ਾਸਨ ਵੱਲੋਂ ਰੋਕੀਆਂ ਗਈਆਂ। ਤੁਸੀਂ ਦੇਖ ਸਕਦੇ ਆ ਕਿ ਟਰਾਲੀਆਂ ਜਿਹੜੀਆਂ ਇੱਥੇ ਖੜ੍ਹੀਆਂ ਆ, 1, 2, 3, 4, 5, 6 ਟਰਾਲੀਆਂ ਜਿਹੜੀਆਂ ਹੈਗੀਆਂ ਆ ਉਹ ਇੱਥੇ ਰੋਕੀਆਂ ਗਈਆਂ ਪੁਲਿਸ ਪ੍ਰਸ਼ਾਸਨ ਤੋਂ। ਭਾਰੀ ਭਾਰੀ ਪੁਲਿਸ ਫੋਰਸ ਜਿਹੜੀ ਹੈਗੀ ਆ ਇੱਥੇ ਪੁੱਜ ਚੁੱਕੀ ਆ ਤੇ ਉਹਨਾਂ ਵੱਲੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਆ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਆਪਣਾ ਮੋਰਚਾ ਜਿਹੜਾ ਹੈਗਾ ਹੈ, ਇੱਥੇ ਹੀ ਅਸੀਂ ਫਿਲਹਾਲ ਇੱਥੇ ਹੀ ਰੋਟੀ ਬਣਾਵਾਂਗੇ, ਚਾਹ ਪਾਣੀ ਇੱਥੇ ਹੀ ਦਾ ਪ੍ਰੋਗਰਾਮ ਰੱਖ ਲਵਾਂਗੇ, ਅਸੀਂ ਅੱਗੇ ਨਹੀਂ ਜਾ ਰਹੇ। ਜੇ ਸਾਨੂੰ ਤੁਸੀਂ ਜੇਲ੍ਹਾਂ 'ਚ ਲੈ ਕੇ ਜਾਣਾ ਚਾਹੁੰਦੇ ਆ ਤਾਂ ਅਸੀਂ ਜੇਲ੍ਹਾਂ ਨੂੰ ਵੀ ਜਾਣ ਲਈ ਤਿਆਰ ਬੈਠੇ ਹਾਂ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਨਾਲ ਦੀ ਨਾਲ ਜੇ ਸਾਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੇ ਕਿਹਾ ਗਿਆ ਕਿ ਅੱਗੇ ਕੂਚ ਕਰਨਾ ਹੈ ਜਾਂ ਰੋਡ ਜਾਮ ਕਰਨਾ ਹੈ ਤਾਂ ਅਸੀਂ ਉਸ ਲਈ ਵੀ ਮਜਬੂਰ ਹੋਵਾਂਗੇ ਤੇ ਅਸੀਂ ਰੋਡ ਜਾਮ ਵੀ ਕਰਾਂਗੇ। ਉਹਨਾਂ ਦਾ ਇਹੀ ਕਹਿਣਾ ਹੈ। ਅੱਜ ਦੀ ਜਿਹੜੀ 5 ਤਰੀਕ ਨੂੰ ਚੰਡੀਗੜ੍ਹ ਜਾਣਾ ਸੀ ਕਿਸਾਨ ਆਗੂਆਂ ਨੇ, ਕਿਸਾਨਾਂ ਨੇ ਜਾਣਾ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਉਹ ਅੱਜ ਇੱਥੇ ਖੜ੍ਹੇ ਆ।
ਅਸੀਂ ਕਦੀ ਕੋਈ ਟੈਨਸ਼ਨ ਹਾਂਜੀ ਹਾਂਜੀ।
ਕੋਈ ਗੱਲ ਨਹੀਂ ਕਰਨੀ।
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹ ਸਪਸ਼ਟ ਗੱਲ ਹੈ। ਇਹ ਗੱਲ ਸੁਣੋ। ਦੇਖੋ,
ਸੰਯੁਕਤ ਮੋਰਚੇ ਦਾ ਇਹ ਫੈਸਲਾ ਹੈ ਕਿ ਨਹੀਂ, ਰੋਡ ਪਰ ਨਹੀਂ ਚੜ੍ਹਨਾ।
ਇੱਕ ਸਪਸ਼ਟ ਗੱਲ ਹੈ, ਜੋ ਸਾਡਾ ਉੱਪਰੋਂ ਸੰਯੁਕਤ ਮੋਰਚੇ ਨੇ ਫੈਸਲਾ ਦਿੱਤਾ ਵਾ ਕਿ ਰੋਡ ਦੇ ਉੱਪਰ ਜਾਮ ਨਹੀਂ ਲਾਉਣਾ। ਜਿੱਥੇ ਤੁਹਾਨੂੰ ਕੋਈ ਰੋਕੇ, ਉੱਥੇ ਆਪਣੀ ਸਾਈਡ ਤੇ, ਇੱਕ ਸਾਈਡ ਤੇ ਹੋ ਕੇ ਬੈਠੋ। ਲਾਂਘਾ ਨਹੀਂ ਬੰਦ ਕਰਨਾ, ਨਾ ਕੋਈ ਧੱਕਾ ਬੰਦ ਕਰਨਾ। ਇਹ ਸਾਡੇ ਕੋਲ ਹੈ, ਜ਼ਿਆਦਾ ਹੀ ਰੋਡ ਪਰ ਟਰਾਲੀਆਂ ਲਾਈਆਂ ਜਾਣ ਬੁੱਝ ਕੇ ਪਿਆ ਵੀ ਰੋਡ ਤੇ ਲਾਓ। ਅਸੀਂ ਇਸ ਕਰਕੇ ਸਾਈਡ ਤੇ ਲਾਈਆਂ, ਕਿਸੇ ਨੂੰ ਪਰੇਸ਼ਾਨੀ ਨਾ ਹੋਵੇ, ਨਾ ਹੀ ਪਰੇਸ਼ਾਨੀ। ਜੇ ਸਾਡੀ ਸੰਯੁਕਤ ਮੋਰਚਾ ਕਹੂਗਾ ਕਿ ਤੁਸੀਂ ਰੋਡ ਰੋਕੋ, ਫਿਰ ਰੋਡ ਵੀ ਰੋਕਾਂਗੇ। ਪਰ ਹਲੇ ਫਿਲਹਾਲ ਕੋਈ ਇੱਦਾਂ ਦਾ ਸਾਨੂੰ ਸੁਨੇਹਾ ਹੈ ਨਹੀਂ।
ਕੋਈ ਟਕਰਾਅ ਨਹੀਂ ਹੈ
ਠੀਕ ਹੈ ਜੀ, ਤੇ ਜਿੱਥੇ ਤੁਸੀਂ ਕਹਿ ਉੱਥੇ ਰੁਕ ਜਾਓ।
ਅਸੀਂ ਬੈਠੇ, ਜੇ ਤੁਸੀਂ ਸਾਨੂੰ ਜੇ ਤੁਸੀਂ ਜੇਲ੍ਹ ਲੈ ਕੇ ਜਾਣਾ ਚਾਹੁੰਦੇ ਤਾਂ ਵੀ ਕੋਈ ਗੱਲ ਨਹੀਂ, ਅਸੀਂ ਜੇਲ੍ਹਾਂ ਤੋਂ ਵੀ ਨਹੀਂ ਡਰਦੇ। ਜੇ ਜੇਲ੍ਹ ਨੂੰ ਤੁਸੀਂ ਕਹੋ ਵੀ ਜੇਲ੍ਹ ਭੇਜ ਦੇਣਾ, ਜਿੰਨੇ ਚਿਰ ਲਈ ਜੇਲ੍ਹ ਮਰਜ਼ੀ ਭੇਜ ਦਿਓ, ਕੋਈ ਗੱਲ ਨਹੀਂ, ਪਰਵਾਹ ਨਹੀਂ ਹੈ। ਠੀਕ ਹੈ, ਨਹੀਂ ਤਾਂ ਜਿਹੜਾ ਬੰਦਾ ਇਸ ਰਾਤ ਤੇ ਆਪਣੇ ਸੱਚ ਦੇ ਰਾਹ ਤੇ ਤੁਰਿਆ ਹੋਵੇ, ਉਹ ਜੇਲ੍ਹ ਵੀ ਕੱਟਣ ਨੂੰ ਤਿਆਰ ਹੈ। ਪਰ ਜੇ ਆਪਾਂ ਇਸ ਹਾਲ ਵਿੱਚ ਹੈ ਨਹੀਂ ਜਿਹੜਾ ਤੁਸੀਂ ਚਾਹੁੰਦੇ ਸਾਡੇ ਦਿਮਾਗ 'ਚ ਤੇ ਧੱਕਾਸ਼ਾਹੀ ਕਰੀਏ ਜਾਂ ਕੁਛ ਕਰੀਏ, ਅਸੀਂ ਸ਼ਾਂਤਮਈ ਨਾਲ ਹੈ, ਸ਼ਾਂਤਮਈ ਨਾਲ ਹੈ।
ਉਹ ਬੈਠੇ, ਮੈਨੂੰ ਪਤਾ।
ਬਸ ਇਹ ਕਹਿੰਦੇ ਲੰਗਰ ਲਾ ਦੇਣਾ।
ਸੂਬਾ ਕਮੇਟੀ ਮੈਂਬਰ, ਖੇਤੀ ਕਿਸਾਨ ਯੂਨੀਅਨ। ਜਿਵੇਂ ਸਾਰਿਆਂ ਨੂੰ ਅੱਜ ਪਤਾ ਹੀ ਹੈ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਹਫਤੇ ਲਈ ਪੱਕਾ ਮੋਰਚਾ ਚੰਡੀਗੜ੍ਹ 'ਚ ਜਿਹੜਾ ਲੱਗਣ ਜਾ ਰਿਹਾ, ਤੇ ਉਹਦੇ ਲਈ ਅਸੀਂ ਜਿਹੜਾ ਜਾ ਰਹੇ ਸੀ ਚੰਡੀਗੜ੍ਹ, ਸਾਨੂੰ ਇੱਥੇ ਗੜ੍ਹੀ ਦੇ ਲਾਗੇ ਪੁਲਿਸ ਵਾਲਿਆਂ ਨੇ ਰਾਉਂਡ ਅਪ ਕੀਤਾ ਹੈ ਤੇ ਅੱਗੇ ਜਾਣ ਤੋਂ ਰੋਕਦੇ ਆ, ਜਦ ਕਿ ਜਿਹੜਾ ਸਾਡਾ ਇਹ ਡੈਮੋਕ੍ਰੈਟਿਕ ਰਾਈਟ ਹੈ ਵੀ ਅਸੀਂ ਜਿਹੜਾ ਚੰਡੀਗੜ੍ਹ, ਉਹ ਸਾਡੀ ਰਾਜਧਾਨੀ ਹੈ, ਸਾਡੇ ਸੂਬੇ ਦੀ ਰਾਜਧਾਨੀ ਹੈ, ਉੱਥੇ ਜਾਈਏ। ਔਰ ਕਿਸਾਨਾਂ ਨੂੰ ਰੋਕਣਾ ਇਹ ਬਹੁਤ ਹੈਂਕੜਬਾਜ਼ੀ ਵਾਲੀ ਔਰ ਬੜੀ ਮਾੜੀ ਗੱਲ ਹੈ। ਜਿਸ ਢੰਗ ਦੇ ਨਾਲ ਭਗਵੰਤ ਮਾਨ ਬੋਲ ਰਿਹਾ, ਜਿਸ ਢੰਗ ਦੇ ਨਾਲ ਜਿਹੜਾ ਹੈਗਾ ਉਹਨੇ ਹਦਾਇਤਾਂ ਜਾਰੀ ਕੀਤੀਆਂ ਵੀ ਪੰਜਾਬ ਦੇ ਕਿਸੇ ਬੰਦੇ ਨੂੰ ਖੁਸਕਣ ਨਹੀਂ ਦੇਣਾ, ਇਹ ਉਹਦੇ ਲਈ ਬਹੁਤ ਜਿਹੜਾ ਹੈਗਾ ਮਹਿੰਗਾ ਉਹਨੂੰ ਪੈਣਾ ਆ। ਪਰਸੋਂ ਵੀ ਜਿਹੜਾ ਹੈਗਾ ਸਾਡੀ ਭਗਵੰਤ ਮਾਨ ਦੇ ਨਾਲ ਮੀਟਿੰਗ ਸੀ ਸੰਯੁਕਤ ਮੋਰਚੇ ਦੀ, ਔਰ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਉਹ ਮੀਟਿੰਗ ਚੱਲ ਰਹੀ ਸੀ। ਉਹਦੇ 'ਚ 18 ਮੰਗਾਂ ਦੇ ਵਿੱਚੋਂ 7-8 ਮੰਗਾਂ ਦੇ ਉੱਤੇ ਡਿਸਕਸ਼ਨ ਵੀ ਹੋਈ, ਜਿਹਦੇ ਤੇ ਕੁਝ ਮੰਗਾਂ ਦੇ ਉੱਤੇ ਸਹਿਮਤੀ ਵੀ ਉਹਨੇ ਪ੍ਰਗਟ ਕੀਤੀ। ਹਾਲਾਂਕਿ ਪਹਿਲਾਂ ਭਗਵੰਤ ਮਾਨ ਸਾਹਿਬ ਨੂੰ ਪੁੱਛਿਆ ਸੀ ਕਿ ਤੁਹਾਡੇ ਕੋਲ ਖੁੱਲ੍ਹਾ ਟਾਈਮ ਮੀਟਿੰਗ ਲਈ ਹੈਗਾ? ਉਹਨਾਂ ਨੇ ਕਿਹਾ, ਹਾਂ, ਸਾਡੇ ਕੋਲ ਖੁੱਲ੍ਹਾ ਟਾਈਮ ਹੈ ਮੀਟਿੰਗ ਲਈ, ਤੁਸੀਂ ਜਿੰਨਾ ਚਿਰ ਮਰਜ਼ੀ ਇਹ ਮੀਟਿੰਗ ਕਰ ਸਕਦੇ ਹੋ। ਤੇ ਜਦੋਂ 2 ਘੰਟੇ ਦੀ ਮੀਟਿੰਗ ਚੱਲੀ ਤਾਂ ਉਦੋਂ ਬਾਅਦ 'ਚ ਉਹਨੇ ਕਿਹਾ ਵੀ ਮੇਰੀ 6 ਵਜੇ ਅਪਾਇੰਟਮੈਂਟ ਹੈ, ਵੀ ਮੈਂ ਤਾਂ ਚਲੇ ਜਾਣਾ ਡਾਕਟਰ ਦੇ ਨਾਲ। ਸੰਯੁਕਤ ਮੋਰਚੇ ਦੇ ਲੀਡਰਾਂ ਨੇ ਉਹਨੂੰ ਕਿਹਾ ਵੀ ਥੋੜ੍ਹਾ ਚਿਰ ਹੋਰ ਰੁਕੋ, ਬਾਕੀ ਮੰਗਾਂ ਦੇ ਉੱਤੇ ਤੁਹਾਡੇ ਮੰਤਰੀ ਡਿਸਕਸ਼ਨ ਕਰ ਲੂਗੇ, ਇੱਕ ਦੋ ਮੰਗਾਂ ਬਹੁਤ ਇੰਪੋਰਟੈਂਟ ਹੈ, ਉਹਨਾਂ ਦੇ ਉੱਤੇ ਡਿਸਕਸ਼ਨ ਕਰਕੇ ਚੱਲ ਜਾਇਓ। ਪਰ ਉਹਨੇ ਜਿਹੜਾ ਹੈਗਾ ਉੱਠ ਕੇ ਖੜ੍ਹਾ ਹੋ ਗਿਆ। ਉਹਨੇ ਕਿਹਾ ਵੀ ਤੁਸੀਂ ਇਹ ਦੱਸੋ ਵੀ ਜਿਹੜਾ 5 ਤਰੀਕ ਤੋਂ ਧਰਨਾ ਲੱਗਣਾ ਤੁਹਾਡਾ ਚੰਡੀਗੜ੍ਹ ਦੇ ਵਿੱਚ, ਉਹ ਤੁਸੀਂ ਲਾਣ ਜਾ ਰਹੇ ਹੋ ਕਿ ਨਹੀਂ ਲਾਣ ਜਾ ਰਹੇ? ਉਹਨਾਂ ਨੇ ਕਿਹਾ, ਚਲੋ ਹਜੇ ਮੀਟਿੰਗ ਚੱਲਦੀ ਹੈ, ਅਸੀਂ ਉਹਦਾ ਬਾਅਦ ਚ ਦੇਖ ਲੈਂਦੇ। ਤਾਂ ਉਹ ਆਪੇ ਤੋਂ ਬਾਹਰ ਹੋ ਗਏ, ਕੱਪੜਿਆਂ ਤੋਂ ਬਾਹਰ ਹੋ ਗਏ, ਔਰ ਉਹਨੇ ਕਿਹਾ ਵੀ ਜਿਹੜਾ ਹੈਗਾ ਤੁਸੀਂ ਚਲੋ ਫਿਰ 5 ਤਰੀਕ ਦਾ ਜਿਹੜਾ ਲਾ ਲਓ।
ਔਰ ਜਿਹੜਾ ਸਾਰੀ ਮੀਟਿੰਗ ਜਿਹੜੀ ਬਰਖਾਸਤ ਹੋ ਗਈ। ਔਰ ਨਾਲ ਇਹ ਵੀ ਕਿਹਾ ਕਿ ਜਿਹੜੀਆਂ ਪਹਿਲਾਂ ਮੰਨੀਆਂ ਹੋਈਆਂ ਮੰਗਾਂ, ਉਹ ਵੀ ਜਿਹੜੀਆਂ ਹੈਗੀਆਂ ਮੈਂ ਸਾਰੀਆਂ ਜਿਹੜੀਆਂ ਹੈ ਰੱਦ ਕਰਦਾ। ਇਹ ਪਹਿਲਾ ਮੁੱਖ ਮੰਤਰੀ ਹੈ ਪੰਜਾਬ ਦਾ। ਇਹਦੇ ਤੋਂ ਪਹਿਲਾਂ ਬਹੁਤ ਸਾਰੇ ਮੁੱਖ ਮੰਤਰੀ ਹੋਏ, ਬਹੁਤ ਸਾਰੇ ਕਿਸਾਨਾਂ ਦੇ ਨਾਲ, ਮੋਰਚਿਆਂ ਦੇ ਨਾਲ ਜਾਂ ਯੂਨੀਅਨਾਂ ਦੇ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ। ਤੋ ਅਸੀਂ ਪਹਿਲਾ ਮੁੱਖ ਮੰਤਰੀ ਦੇਖਿਆ ਜਿਹੜਾ ਕੱਪੜਿਆਂ ਤੋਂ ਬਾਹਰ ਹੋ ਜਾਂਦਾ। ਹਾਲਾਂਕਿ ਉਹਨਾਂ ਨੇ ਖੁਦ ਮੀਟਿੰਗ ਬੁਲਾਈ ਸੀ, ਇਸ ਧਰਨੇ ਨੂੰ ਦੇਖਦਿਆਂ ਉਹਨਾਂ ਨੇ ਖੁਦ ਮੀਟਿੰਗ ਬੁਲਾਈ ਸੀ, ਉਹ ਮੇਜ਼ਬਾਨ ਸੀਗੇ। ਜੇ ਵਾਕਆਊਟ ਕਰਦੇ ਤਾਂ ਕਿਸਾਨ ਕਰਦੇ ਵੀ ਸਾਡੀ ਤਸੱਲੀ ਨਹੀਂ ਹੋਈ, ਇੱਦਾਂ ਨਹੀਂ ਹੋਇਆ। ਉਹਨਾਂ ਨੇ ਸਗੋਂ ਖੁਦ ਜਿਹੜਾ ਹੈਗਾ ਵਾਕਆਊਟ ਕੀਤਾ ਉਹਦੇ ਵਿੱਚੋਂ। ਔਰ ਬਾਅਦ ਵਿੱਚ ਜਾ ਕੇ ਤੁਸੀਂ ਸਾਰਿਆਂ ਨੇ ਦੇਖਿਆ ਜੋ ਪ੍ਰੈਸ ਬਿਆਨ ਆਏ ਆ, ਜੋ ਉਹਨੇ ਮੀਡੀਆ ਨੂੰ ਉਹ ਸੰਬੋਧਿਤ ਹੋਇਆ, ਜਿਸ ਢੰਗ ਦੇ ਨਾਲ ਉਹਦੀ ਧੌਣ ਦੇ ਵਿੱਚ ਕਿੱਲਾ ਹੈ, ਜਿੱਦਾਂ ਜਿਹੜਾ ਹੈਗਾ ਇਹ ਚੰਡੀਗੜ੍ਹ ਉਹਦੇ ਬਾਪ ਦਾ ਹੁੰਦਾ, ਉਹ ਸਾਰਾ ਕੁਛ ਜਿਹੜਾ ਉਹ ਤੁਸੀਂ ਸਾਰਿਆਂ ਨੇ ਮੀਡੀਆ ਦੇ ਵਿੱਚ ਦੇਖਿਆ, ਕਿੰਨਾ ਹੰਕਾਰ ਹੈ, ਕਿੰਨਾ ਕਿਸ ਢੰਗ ਦਾ ਜਿਹੜਾ ਹੈਗਾ ਉਹਦੀ ਬੋਲ ਬਾਣੀ ਹੈ। ਸੋ ਅਸੀਂ ਪੰਜਾਬ ਦੇ ਕਿਸਾਨ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਪਹਿਲਾਂ ਵੀ ਮੋਰਚੇ ਨੇ ਉੱਥੇ ਦਿੱਲੀ ਦੇ ਵਿੱਚ ਵੀ ਵੱਡਾ ਇੱਕ ਮੋਰਚਾ ਲਾ ਕੇ ਰੱਖਿਆ ਸੀ, ਸਵਾ ਸਾਲ ਉੱਥੇ ਰਹੇ ਆ, ਕੋਈ ਪ੍ਰੋਵੋਕੇਸ਼ਨ ਨਹੀਂ ਹੋਈ, ਕੋਈ ਕਿਸੇ 11 ਮੀਟਿੰਗਾਂ ਸੈਂਟਰ ਦੀ ਸਰਕਾਰ ਨਾਲ ਵੀ ਹੋਈਆਂ, ਸੈਂਟਰ ਦੇ ਜਿਹੜਾ ਖੇਤੀਬਾੜੀ ਮੰਤਰੀ ਹੈ ਉਹਦੇ ਨਾਲ ਵੀ ਹੋਈਆਂ ਗੱਲ ਟੁੱਟਣ ਤੋਂ ਪਹਿਲਾਂ। ਉਹਦੇ 'ਚ ਕਦੀ ਕੋਈ ਪ੍ਰੋਵੋਕੇਸ਼ਨ ਨਹੀਂ ਹੋਈ, ਕਦੀ ਕੋਈ ਵਾਕਆਊਟ ਵਰਗੀ ਚੀਜ਼ ਨਹੀਂ ਹੋਈ ਹੈ। ਇਹ ਪਹਿਲਾ ਮੁੱਖ ਮੰਤਰੀ, ਪਹਿਲੀ ਜਿਹੜਾ ਹੈਗਾ ਮੀਟਿੰਗ ਹੈ ਜਿਹਦੇ ਵਿੱਚ ਮੁੱਖ ਮੰਤਰੀ ਨੇ ਇੱਦਾਂ ਦਾ ਰਵੱਈਆ ਦਿਖਾਇਆ। ਸੋ ਪੰਜਾਬ ਦੇ ਲੋਕ ਇਸ ਚੈਲੰਜ ਨੂੰ ਕਬੂਲ ਕਰਦੇ ਆ, ਅਸੀਂ ਇਸ ਚੈਲੰਜ ਨੂੰ ਕਬੂਲ ਕਰਦੇ ਆ। ਭਾਵੇਂ ਅਸੀਂ ਅੱਜ ਵੀ ਬੜਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਹੈਗਾ ਸਾਡੇ ਸੰਯੁਕਤ ਮੋਰਚੇ ਨੇ ਉੱਪਰੋਂ ਐਲਾਨ ਕੀਤਾ ਕਿ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਸਾਰਾ ਅੰਦੋਲਨ ਕਰਨਾ ਆ, ਜੇ ਉਹ ਕਿਤੇ ਰੋਕਦੇ ਆ ਉੱਥੇ ਬੈਠਣਾ ਆ, ਬੈਠ ਕੇ ਪ੍ਰੋਟੈਸਟ ਕਰਨਾ ਆ। ਸੋ ਸਾਨੂੰ ਅੱਜ ਜਿਹੜਾ ਹੈਗਾ ਇੱਥੇ ਰੋਕਿਆ।
ਕਿੱਥੇ ਰੋਕਿਆ ਤੁਹਾਨੂੰ? ਕਿਹੜੀ ਜਗ੍ਹਾ ਤੇ ਰੋਕਿਆ ਇਸ ਵੇਲੇ?
ਅਸੀਂ ਇੱਥੇ ਗੜ੍ਹੀ ਪਰਮਜੀਤ ਦਾ ਹਸਪੀਟਲ ਹੈ, ਓਂਕਾਰ ਹਸਪੀਟਲ ਗੜ੍ਹੀ ਦੇ ਉੱਪਰ ਮੇਨ ਰੋਡ ਦੇ ਉੱਤੇ ਇੱਥੇ ਸਾਰੇ ਜਿਹੜਾ ਖੜ੍ਹੇ ਆ।
ਮਾਨ ਸਾਹਿਬ ਤਾਂ ਕਹਿੰਦੇ ਮੈਂ ਵੀ ਕਿਸਾਨ ਆ, ਕਹਿੰਦੇ ਤੁਸੀਂ ਕਿਹੜੇ ਕਿਸਾਨ ਆ, ਇਹ ਵੀ ਸ਼ਬਦ ਕਿਹਾ ਗਿਆ ਜੀ।
ਮਾਨ ਸਾਹਿਬ ਪਤਾ ਨਹੀਂ ਕਦੋਂ ਕਿਸਾਨ ਰਹੇ ਆ। ਉਹਨਾਂ ਦਾ ਜਿਹੜਾ ਬਾਪ ਸੀਗਾ ਮਹਿੰਦਰ ਸਿੰਘ, ਉਹ ਮਾਸਟਰ ਸੀਗਾ। ਉਹ ਹੁਣ ਤੱਕ ਤਾਂ ਇੱਦਾਂ ਹੀ ਕਹਿੰਦੇ ਰਹੇ ਵੀ ਮੈਂ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ। ਹੁਣ ਉਹ ਜਿਹੜਾ ਹੈਗਾ ਜਿਹੜੇ ਲੋਕ 80-80 ਸਾਲ ਦੇ ਬਜ਼ੁਰਗ ਹੈ ਉਹਦੇ ਸਾਹਮਣੇ ਬੈਠੇ ਮੀਟਿੰਗ ਦੇ ਵਿੱਚ, ਉਹਨਾਂ ਨੂੰ ਜੇ ਕਿਸਾਨ ਨਹੀਂ ਸਮਝਦਾ, ਉਹ ਉਹਨਾਂ ਦੇ ਕੋਈ ਜਿਹੜਾ ਹੈਗਾ ਐਕਸਪੀਰੀਅੰਸ ਆਪਣੇ ਨਾਲੋਂ ਜ਼ਿਆਦਾ ਸਮਝਦਾ, ਤਾਂ ਫਿਰ ਇਹ ਜਿਹੜੀ ਸਮਝ ਹੈ ਉਹਨੂੰ ਮੁਬਾਰਕ ਹੈ। ਜਿਹੜਾ ਹੈਗਾ ਜੇ ਪੰਜਾਬ ਦੀਆਂ 32 ਕਿਸਾਨ ਜਥੇਬੰਦੀਆਂ ਨੂੰ ਟਿੱਚ ਜਾਣਦਾ, ਉਹ ਆਪਣੇ ਆਪ ਨੂੰ ਵੱਡਾ ਕਿਸਾਨ ਸਮਝਦਾ, ਤਾਂ ਇਹ ਜਿਹੜਾ ਹੈਗਾ ਉਹਦੀ ਸਮਝ ਉਹਨੂੰ ਮੁਬਾਰਕ। ਇਹ ਇੱਦਾਂ ਦਾ ਪੰਜਾਬ ਨੂੰ ਦਿਵਾਲੀਆ ਕਰਕੇ ਜਾਊਗਾ ਜਿਸ ਢੰਗ ਦਾ ਉਹਦਾ ਹਾਲਾਤ ਹੈ। 3 ਸਾਲ 'ਚ ਪਿਛਲੇ 'ਚ 1,04,000 ਕਰੋੜ ਰੁਪਈਏ ਦਾ ਕਿਸਾਨਾਂ ਦੇ ਉੱਤੇ ਕਰਜ਼ਾ ਹੋ ਗਿਆ, 3.75 ਲੱਖ ਕਰੋੜ ਰੁਪਈਏ ਦਾ ਪੰਜਾਬ ਦੇ ਸਿਰ ਕਰਜ਼ਾ ਚੜ੍ਹ ਗਿਆ। ਕੋਈ ਵਰਗ ਉਹਦੇ ਕੋਲੋਂ ਖੁਸ਼ ਨਹੀਂ ਹੈ। ਮੁਲਾਜ਼ਮ ਜਿਹੜੇ ਹੈਗੇ ਉਹ ਸੜਕਾਂ ਦੇ ਉੱਤੇ ਹੈ, ਮਜ਼ਦੂਰ ਜਿਹੜੇ ਆ ਉਹ ਸੜਕਾਂ ਦੇ ਉੱਤੇ ਹੈ, ਕਿਸਾਨ ਸੜਕਾਂ ਦੇ ਉੱਤੇ ਹੈ। ਕੀਤਾ ਕੀ ਹੈ ਜਿਹੜਾ ਹੈਗਾ ਪਿਛਲੇ ਜਿਹੜਾ 3 ਸਾਲ ਦੇ ਵਿੱਚ? ਉਹਨੂੰ ਅੱਜ ਥੋੜ੍ਹਾ ਪਤਾ ਲੱਗਿਆ ਵੀ ਕਰਪਸ਼ਨ ਜਿਹੜੀ ਹੈਗੀ ਅੱਜ ਹੋ ਗਈ ਹੈ ਪੰਜਾਬ ਦੇ ਵਿੱਚ। ਪਿਛਲੇ 3 ਸਾਲ ਤੋਂ ਉਹਨੂੰ ਉਹ ਕਰਨਾ ਚਾਹੀਦਾ ਸੀ। ਕਦੀ ਉਹ ਨਾਇਬ ਤਹਿਸੀਲਦਾਰਾਂ ਨੂੰ, ਤਹਿਸੀਲਦਾਰਾਂ ਨੂੰ ਸਸਪੈਂਡ ਕਰਨ ਦੇ ਆਰਡਰ ਕਰ ਦਿੰਦਾ। ਇੱਦਾਂ ਲੱਗਦਾ ਵੀ ਜਿਹੜਾ ਬੁੱਧੀਹੀਣ ਇੱਕ ਵਿਅਕਤੀ ਜਿਹੜਾ ਹੈਗਾ ਉਹ ਗੱਦੀ ਦੇ ਉੱਤੇ ਬੈਠ ਗਿਆ ਔਰ ਬੁਖਲਾਹਟ 'ਚ ਪੂਰਾ ਤੁਰਿਆ ਫਿਰਦਾ। ਕਰਕੇ ਪੰਜਾਬ ਦੀਆਂ ਜਿਹੜੀਆਂ ਮੰਗਾਂ ਬਹੁਤ ਅਹਿਮ ਹੈ। ਦੂਜੀ ਗੱਲ ਉਹ ਕਹਿ ਰਿਹਾ ਵੀ ਪੰਜਾਬ ਨਾਲ ਸੰਬੰਧਿਤ ਤਾਂ ਮੰਗਾਂ ਹੀ ਨਹੀਂ, ਸਿਰਫ ਦੋ ਮੰਗਾਂ ਨੂੰ ਛੱਡ ਕੇ, ਜਿਹੜੀਆਂ ਖੇਤੀ ਖਰੜੇ ਦਾ ਤੇ ਐਮਐਸਪੀ ਦੇ ਉੱਤੇ ਗਰੰਟੀ ਦਾ ਜਿਹੜਾ ਕਾਨੂੰਨ ਹੈ, ਕਾਨੂੰਨ ਬਣਾਉਣ ਦਾ, ਉਹ ਦੋ ਨੂੰ ਛੱਡ ਕੇ ਬਾਕੀ 16 ਮੰਗਾਂ ਜਿਹੜੀਆਂ ਪੰਜਾਬ ਨਾਲ ਸੰਬੰਧਿਤ ਹੈ, ਜਿਹੜੀਆਂ ਕੋਆਪਰੇਟਿਵ ਅਦਾਰਿਆਂ ਨੂੰ ਮਜ਼ਬੂਤ ਕਰਨ, ਵਨ ਟਾਈਮ ਸੈਟਲਮੈਂਟ ਦਾ ਜਿਹੜਾ ਹੈਗਾ ਕਿਸਾਨਾਂ ਦਾ ਜਿਹੜਾ ਹੈਗਾ ਇੱਕ ਮੁੱਦਾ ਆ, ਮਸਲਾ ਆ, ਇਹ ਪੰਜਾਬ ਦੀ ਸਰਕਾਰ ਨਾਲ ਸੰਬੰਧਿਤ ਹੈ। ਜੇ ਇੱਦਾਂ ਨਾ ਹੁੰਦਾ ਤਾਂ ਉਹ ਇੰਡਸਟਰੀਲਿਸਟਾਂ ਦੇ 410 ਕਰੋੜ ਰੁਪਈਆ ਜਿਹੜਾ ਹੈਗਾ ਉਹਨਾਂ ਨੂੰ ਉਹ ਵਨ ਟਾਈਮ ਸੈਟਲਮੈਂਟ ਵਿੱਚ ਜਿਹੜਾ ਹੈਗਾ ਉਹਨੇ ਕਰ ਦਿੱਤਾ ਵੀ ਉਹਨਾਂ ਨੂੰ ਫਾਇਦਾ ਹੋਏਗਾ। ਵਨ ਟਾਈਮ ਸੈਟਲਮੈਂਟ ਇੰਡਸਟਰੀਲਿਸਟਾਂ ਲਈ ਹੈਗੀ ਹੈ। ਪੰਜਾਬ ਦੇ ਜਿਹੜੇ ਸਾਰੇ ਲੋਕ, 60% ਤੋਂ ਲੋਕ ਖੇਤੀ ਤੇ ਆਧਾਰਿਤ ਹੈ, ਉਹਨਾਂ ਲਈ ਵਨ ਟਾਈਮ ਸੈਟਲਮੈਂਟ ਹੈ ਨਹੀਂ। ਅਸੀਂ ਉਹਨੂੰ ਕਿਹਾ ਵੀ ਪੰਜ ਫਸਲਾਂ ਦੇ ਉੱਤੇ ਤੁਸੀਂ ਜਿਹੜਾ ਹੈਗਾ ਸਾਨੂੰ ਛੇ ਫਸਲਾਂ ਦੇ ਉੱਤੇ ਐਮਐਸਪੀ ਦਿਓ, ਆਲੂ ਦੇ ਉੱਤੇ ਦਿਓ, ਆਲੂ ਪੰਜਾਬ ਦੀ ਜਿਹੜਾ ਮੁੱਖ ਫਸਲਾਂ ਵਰਗੀ ਫਸਲ ਹੈ, ਗੋਭੀ ਦੇ ਉੱਤੇ ਦਿਓ, ਮੂੰਗੀ ਦੇ ਉੱਤੇ ਜਿਹੜਾ ਹੈਗਾ ਤੁਸੀਂ ਮੰਨ ਚੁੱਕੇ ਹੋ। ਇਹ ਸਾਰੀਆਂ ਮੰਗਾਂ ਤੁਸੀਂ ਪਹਿਲਾਂ 2023 ਦੇ ਵਿੱਚ ਸਾਡੇ ਨਾਲ ਜਦੋਂ ਅਸੀਂ 3 ਦਿਨ ਲਈ ਚੰਡੀਗੜ੍ਹ 'ਚ ਧਰਨਾ ਲਾਇਆ ਸੀਗਾ, ਉਦੋਂ ਇਹ ਸਾਰੀਆਂ ਮੰਗਾਂ ਤੁਸੀਂ ਸਾਡੇ ਨਾਲ ਮੰਨ ਲਈਆਂ ਸੀ। ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਦਾ ਮਾਮਲਾ ਹੈ। ਇਸੇ ਢੰਗ ਦੇ ਨਾਲ ਜਿਹੜੇ ਕਿਸਾਨ ਪੀੜਤ ਸੀਗੇ, ਜਿਹੜੇ ਕਿਸਾਨਾਂ ਦੀ ਅੰਦੋਲਨ ਦੇ ਦੌਰਾਨ ਡੈਥ ਹੋਈ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੇਣ ਦਾ ਮਾਮਲਾ, ਥੋੜ੍ਹੇ ਰਹਿੰਦੇ ਹੋਣਗੇ, ਬਾਕੀਆਂ ਨੂੰ ਦਿੱਤੀਆਂ ਜਾ ਚੁੱਕੀਆਂ। ਇਹ ਮੰਗ ਮੰਨਣ ਦੇ ਵਿੱਚ 2 ਮਿੰਟ ਵੀ ਨਹੀਂ ਲੱਗਦੇ ਕਿ ਠੀਕ ਹੈ, ਜਿਹੜੇ ਲਿਆਓ ਕੇਸ ਜਿਹੜੇ ਹੈਗੇ, ਅਸੀਂ ਜਿਹੜਾ ਉਹ ਉਹਨਾਂ ਨੂੰ ਦੇ ਦਿੰਦੇ ਹਾਂ, ਕਰ ਦਿੰਦੇ ਹਾਂ, ਕੋਈ ਔਖਾ ਨਹੀਂ ਹੈਗਾ। ਸੋ ਕੁਛ ਵੀ ਮੰਨਣੇ ਨੂੰ ਤਿਆਰ ਨਹੀਂ। ਹੈਂਕੜਬਾਜੀ ਧੌਣ ਦੇ ਵਿੱਚ ਜਿਹੜਾ ਬਹੁਤ ਵੱਡਾ ਕਿੱਲਾ ਕਿ ਮੈਂ ਕਿਸੇ ਨੂੰ ਕੁਛ ਕਹਿਣ ਨਹੀਂ ਦੇਣਾ, ਬੋਲਣ ਨਹੀਂ ਦੇਣਾ। ਬਾਰ-ਬਾਰ ਉਹ ਕਹਿ ਰਿਹਾ ਪੰਜਾਬ ਦੀਆਂ ਰੇਲਾਂ ਨਹੀਂ ਰੋਕਣ ਦੇਣੀਆਂ, ਸੜਕਾਂ ਨਹੀਂ ਰੋਕਣ। ਅਸੀਂ ਨਾ ਰੇਲਾਂ ਰੋਕ ਰਹੇ ਹਾਂ, ਨਾ ਅਸੀਂ ਸੜਕਾਂ ਰੋਕ ਰਹੇ ਹਾਂ। ਆਹ ਤਾਂ ਸਾਡਾ ਐਕਸ਼ਨ ਜਿਹੜਾ ਚੰਡੀਗੜ੍ਹ ਦੇ ਵਿੱਚ ਅਸੀਂ ਥਾਂ ਮੰਗਦੇ ਸੀ ਤੇ 34 ਸੈਕਟਰ 'ਚ ਸਾਨੂੰ ਥਾਂ ਦੇ ਦਿਓ, ਅਸੀਂ ਇੱਕ ਹਫ਼ਤੇ ਲਈ ਉੱਥੇ ਬੈਠਣਾ। ਜੇ ਇਹਦੇ ਵਿਚਕਾਰ ਜਿਹੜਾ ਹੈਗਾ ਸਾਡੀ ਤੁਹਾਡੇ ਨਾਲ ਗੱਲਬਾਤ ਹੋ ਜਾਂਦੀ ਆ ਤਾਂ ਫਿਰ ਜਿਹੜਾ ਹੈਗਾ ਠੀਕ ਹੈ, ਅਸੀਂ ਉੱਠ ਕੇ ਆ ਜਾਵਾਂਗੇ। ਜੇ ਨਹੀਂ ਹੁੰਦੀ ਤਾਂ ਅਸੀਂ ਹਫ਼ਤੇ ਬਾਅਦ ਜਿਹੜਾ ਹੈਗਾ ਉੱਠ ਕੇ ਆ ਜਾਣਾ। ਪੱਕਾ ਮੋਰਚਾ ਸਾਡਾ ਇੱਕ ਹਫ਼ਤੇ ਲਈ ਆ। ਕੋਈ ਪੰਜਾਬ ਦੇ ਲੋਕਾਂ ਨੂੰ ਅਸੀਂ ਤਕਲੀਫ ਨਹੀਂ ਦੇਣਾ ਚਾਹੁੰਦੇ। ਕੋਈ ਰੇਲਾਂ ਨਹੀਂ ਬੰਦ ਕਰਨੀਆਂ ਅਸੀਂ, ਕੋਈ ਜਿਹੜਾ ਹੈਗਾ ਸੜਕਾਂ ਨਹੀਂ ਬੰਦ ਕਰਨੀਆਂ ਅਸੀਂ। ਅੱਜ ਵੀ ਅਸੀਂ ਐਲਾਨ ਕੀਤਾ ਕਿ ਅਸੀਂ ਜਿਹੜੀ ਪੰਜਾਬ ਦੇ ਲੋਕ ਹੈ ਜਾਂ ਜਿਹੜੇ ਬਾਹਰੋਂ ਆਉਂਦੇ ਲੋਕ ਹੈ, ਉਹਨਾਂ ਲਈ ਕੋਈ ਅਸੁਵਿਧਾ ਕ੍ਰੀਏਟ ਨਹੀਂ ਕਰਨਾ ਚਾਹੁੰਦੇ। ਅਸੀਂ ਸਿਰਫ ਜਿਹੜਾ ਹੈਗਾ ਆਪਣਾ ਪ੍ਰੋਟੈਸਟ ਕਰਨਾ ਚਾਹੁੰਦੇ। ਇਹ ਤਾਂ ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਧਰਨੇ ਦੇਣਾ ਸਾਡਾ ਡੈਮੋਕ੍ਰੈਟਿਕ ਰਾਈਟ ਹੈ। Thank you.
ਹਾਂਜੀ ਸਰ, ਜਿਹੜੇ ਕਿਸਾਨ ਅੱਜ ਇੱਥੇ ਗੜੀ ਦੇ ਵਿੱਚ ਘੇਰੇ ਗਏ ਆ, ਇਹ ਕਦੋਂ ਤੱਕ ਇੱਥੇ ਰਹੋਗੇ ਤੇ ਕੀ ਇਹਨਾਂ ਦਾ?
ਨਹੀਂ, ਇਹ ਘੇਰੇ ਨਹੀਂ ਗਏ ਹੈਗੇ, ਇਹ ਆਪਣੇ ਆਪ ਇੱਥੇ ਬੈਠੇ ਨੇ ਆ ਕੇ। ਇਹਨਾਂ ਦੇ ਜੋ ਇਹਨਾਂ ਦੇ ਪਿੱਛੋਂ ਹੈਗੇ ਨੇ ਯੂਨੀਅਨ ਦੇ, ਉਹਨਾਂ ਵੱਲੋਂ ਉਹ ਆਪ ਉਹਨਾਂ ਦੇ ਮੁਤਾਬਕ ਬੈਠੇ, ਇਸ ਘੇਰੇ ਘੁਰੇ ਨਹੀਂ ਹੈਗੇ ਇਹ।
ਠੀਕ ਹੈ ਜੀ। ਇਹਨਾਂ ਨੇ ਅੱਗੇ ਜਾਣਾ ਸੀ?
ਪਤਾ ਨਹੀਂ ਉਹਨਾਂ ਦਾ ਕੀ ਪ੍ਰੋਗਰਾਮ ਹੈ, ਹਾਲੇ ਦੇਖ ਰਹੇ ਇਹਨਾਂ ਨੇ ਬਣਾਉਣਾ ਹਾਲੇ ਅੱਗੇ ਜਾਣ ਦਾ ਤਾਂ ਹਾਲੇ ਕੋਈ ਪ੍ਰੋਗਰਾਮ ਨਹੀਂ ਹੈ। ਇਹਨਾਂ ਨੂੰ ਉੱਪਰੋਂ ਇਹੀ ਹੈਗਾ ਵੀ ਜਿੱਥੇ ਤੁਹਾਨੂੰ ਪੁਲਿਸ ਰੋਕਦੀ ਹੈ, ਕੋਈ ਹੋਰ ਰੋਕਦਾ, ਇੱਥੇ ਸਾਈਡ 'ਤੇ ਬੈਠ ਜਾਓ। ਤੇ ਇੱਥੇ ਬੈਠੇ ਨੇ ਸਾਈਡ 'ਤੇ, ਦੇਖਦੇ ਨੇ ਜੋ ਇਹਨਾਂ ਦਾ ਸਟੈਪ ਹੋਊਗਾ ਉਹਦੇ ਹਿਸਾਬ ਨਾਲ ਅਸੀਂ।
ਕੋਈ ਗ੍ਰਿਫਤਾਰੀ ਤਾਂ ਨਹੀਂ ਹੈ ਕੋਈ?
ਨਹੀਂ, ਨਹੀਂ,
ਜਿੱਦਾਂ ਗ੍ਰਿਫਤਾਰੀ ਦੀ ਗੱਲ ਕਰ ਰਹੇ ਸੀ ਆਪਾਂ।
ਨਹੀਂ, ਕੋਈ
ਕੋਈ ਇਦਾਂ ਦੇ ਹੈ ਨਹੀਂ।
ਜਿੱਦਾਂ ਕੱਲ੍ਹ ਹੋਈ ਆ ਸਰ ਕੁਛ, ਅੱਜ ਤਾਂ ਨਹੀਂ ਉੱਦਾਂ ਕੋਈ?
ਨਹੀਂ, ਕੋਈ
ਕੋਈ ਨਜ਼ਰਬੰਦ ਕੀਤੇ ਜੀ?